ਕਿਸ ਤਰੀਕੇ ਦੇ ਨਾਲ ਭਰਾ ਗਿਆ ਸੀ, ਕਿੰਨਾ ਕੁ ਪੈਸਾ ਏਜੰਟਾਂ ਦੇ ਵੱਲੋਂ ਲਿਆ ਗਿਆ?
ਤੇਤੀ ਲੱਖ ਰੁਪਇਆ ਲੈ ਲਿਆ ਸੀ ਪਹਿਲਾਂ, ਚਾਰ ਲੱਖ ਉਹਨਾਂ ਨੂੰ ਹੋਰ ਦਿੱਤਾ ਸੀ, ਸੈਂਤੀ ਲੱਖ। ਬਾਕੀ ਹੁਣ ਡੈੱਡ ਬੋਡੀ ਮੈਂ ਲੱਗੇ, ਬਾਕੀ ਦਸ ਮਹੀਨੇ ਮੈਕਸੀਕੋ ਰਿਹਾ, ਉੱਥੇ ਵੀ ਖਰਚਾ ਆਪਾਂ ਨੇ ਪਾਇਆ। ਉਸ ਤੇ ਹੁਣ ਡੈੱਡ ਬੋਡੀ ਵੀ ਮੰਗਾਣੇ ਮਾ ਖਰਚਾ ਲੱਗਿਆ, ਸੱਠ ਲੱਖ ਮੈਂ ਲੱਗੇ ਜੀ ਟੋਟਲ।
ਤੇ ਫਿਰ ਘਰ ਦੀ ਜ਼ਮੀਨ ਵੇਚੀ, ਕੋਈ ਗਹਿਣਾ ਗਹਿਣੇ ਧਰਿਆ?
ਹਾਂਜੀ, ਜ਼ਮੀਨ ਵੀ ਵੇਚੀ ਹੈ ਆ, ਕੁਛ ਆਪਣੀ ਇਨਕਮ ਵੀ ਆ ਜੀ, ਕੁਛ ਆਪਣੇ ਰਿਸ਼ਤੇਦਾਰ ਵੀ ਸਾਰੇ ਸੈਟਲ ਨਾ, ਉਹਨਾਂ ਕੋਲ ਸਾਰਿਆਂ ਕੋਲੋਂ ਲੈ ਕੇ ਤਾਂ ਜਾ ਕੇ ਪੈਸੇ ਦਿੱਤੇ ਉਹਨਾਂ ਨੂੰ।
ਤੁਸੀਂ ਕਿਵੇਂ ਫਸ ਗਏ ਇਹਨਾਂ ਦੇ ਜਾਲ ਦੇ ਵਿੱਚ? ਕਿਵੇਂ, ਕਿੱਥੋਂ ਲਿਆ ਸੀ ਐਡਰੈਸ ਇਹਨਾਂ ਦਾ?
ਪਤਾ ਕਿ ਜੀ ਪਹਿਲਾਂ ਪੈਸੇ ਨਹੀਂ ਜੀ, ਪਹਿਲਾਂ ਇਹਨਾਂ ਨੇ ਤਿੰਨ ਚਾਰ ਲੜਕੇ ਹੋਰ ਭੇਜੇ ਪੁਰਤਗਾਲ, ਯੂਰਪ ਕੰਟਰੀ ਭੇਜੇ। ਖੁਦ ਮੇਰਾ ਸਗਾ ਬ੍ਰਦਰ ਛੋਟਾ ਛੋਟਾ ਜੋ ਸਾ, ਉਹ ਇਸੀ ਨੇ ਹੀ ਭੇਜਿਆ ਸੀ ਪੁਰਤਗਾਲ।
ਬਹੁਤ ਵੱਡਾ ਘਾਟਾ ਪਰਿਵਾਰ ਦੇ ਲਈ, ਕਿਸ ਤਰ੍ਹਾਂ ਦੇ ਇਨਸਾਫ ਦੀ ਮੰਗ?
ਇਨਸਾਫ ਦੀ ਤਾਂ ਮੰਗ ਕਰਦੇ ਆ। ਚਲੋ ਦੇਖੋ ਵੀ ਹੁਣ ਜਿਹੜੇ ਏਜੰਟ ਆ, ਉਹ ਐਸ ਐਚ ਓ ਸਾਹਿਬ ਆਪਣਾ ਸੁਮਿਤ ਮੋਰ ਆ, ਉਹਨਾਂ ਨੇ ਉਹਨੂੰ ਚੱਕ ਲਿਆਂਦਾ ਬਰਨਾਲੇ ਤੋਂ। ਇੱਕ ਜਿਹੜਾ ਨਿਤਿਨ ਸੈਣੀ ਦਾ ਏਜੰਟ ਦਾ ਮੇਨ ਤਾਂ ਉਹੀ ਦਾ, ਉਹਨੂੰ ਮਤਲਬ ਕਿ ਪੁਲਿਸ ਨੇ ਲਿਆਣਿਆ। ਹੁਣ ਤਿੰਨ ਦਿਨ ਦਾ ਰਿਮਾਂਡ ਵੀ ਉਹਦਾ ਲੈ ਰਹੇ ਆ।
ਜਿਸ ਤਰੀਕੇ ਦੇ ਨਾਲ ਫਰਜ਼ੀ ਏਜੰਟਾਂ ਨੇ ਧੋਖਾਧੜੀ ਦੇ ਨਾਲ ਹਰਦੀਪ ਸਿੰਘ, ਜੋ ਕਿ ਡੇਰਾਬੱਸੀ ਦੇ ਸਮਗੌਲੀ ਦਾ ਰਹਿਣ ਵਾਲਾ ਨੌਜਵਾਨ ਸੀ, ਉਸ ਨੂੰ ਗਲਤ ਰੂਟ ਦੇ ਰਾਹੀਂ ਅਮਰੀਕਾ ਭੇਜਣ ਦਾ ਯਤਨ ਕੀਤਾ, ਪਰ ਦੋ ਹਜ਼ਾਰ ਚੌਵੀ ਦੇ ਜੁਲਾਈ ਮਹੀਨੇ ਦੇ ਵਿੱਚ ਹਰਦੀਪ ਗਿਆ ਸੀ। ਰਸਤੇ ਦੇ ਵਿੱਚ ਹੀ ਤਕਰੀਬਨ ਡੇਢ ਸਾਲ ਤੋਂ ਵੱਧ ਦਾ ਸਮਾਂ ਉਹ ਉੱਥੇ ਹੀ ਜੱਦੋ-ਜਹਿਦ ਕਰਦਾ ਰਿਹਾ। ਲੱਖਾਂ ਰੁਪਇਆ ਵੀ ਬਰਬਾਦ ਹੋ ਗਿਆ, ਪੁੱਤ ਵੀ ਇਸ ਦੁਨੀਆ ਦੇ ਵਿੱਚੋਂ ਚਲਿਆ ਗਿਆ। ਘੱਟੋ ਘੱਟ ਚਾਰ ਪੰਜ ਮਹੀਨੇ ਤਾਂ ਉਸ ਦੀ ਮ੍ਰਿਤਕ ਦੇਹ ਦੀ ਪਛਾਣ ਕਰਨ ਨੂੰ ਲੱਗੇ, ਕਿਉਂਕਿ ਉਹਨਾਂ ਫਰਜ਼ੀ ਏਜੰਟਾਂ ਨੇ ਫਰਜ਼ੀ ਕਾਗਜ਼ਾਤ ਉਸ ਨੌਜਵਾਨ ਦੇ ਨੇਪਾਲ ਦੇ ਤਿਆਰ ਕਰ ਦਿੱਤੇ ਸੀ। ਤੇ ਪਰਿਵਾਰ ਇਸ ਸਮੇਂ ਸਦਮੇ ਦੇ ਵਿੱਚ ਆ ਤੇ ਸੱਥਰ ਵਿਸੇ ਹੋਏ ਨੇ ਤੇ ਇਨਸਾਫ ਦੀ ਮੰਗ ਕਰ ਰਿਹਾ। ਉਹਨਾਂ ਦੇ ਭਰਾ ਸਾਡੇ ਨਾਲ ਨੇ। ਕਿਸ ਤਰੀਕੇ ਦੇ ਨਾਲ ਭਰਾ ਗਿਆ ਸੀ, ਕਿੰਨਾ ਕੁ ਪੈਸਾ ਏਜੰਟਾਂ ਦੇ ਵੱਲੋਂ ਲਿਆ ਗਿਆ?
ਤੇਤੀ ਲੱਖ ਰੁਪਇਆ ਲੈ ਲਿਆ ਸੀ ਪਹਿਲਾਂ, ਚਾਰ ਲੱਖ ਉਹਨਾਂ ਨੂੰ ਹੋਰ ਦਿੱਤਾ ਸੀ, ਸੈਂਤੀ ਲੱਖ। ਬਾਕੀ ਹੁਣ ਡੈੱਡ ਬੋਡੀ ਮੈਂ ਲੱਗੇ, ਬਾਕੀ ਦਸ ਮਹੀਨੇ ਮੈਕਸੀਕੋ ਰਿਹਾ, ਉੱਥੇ ਵੀ ਖਰਚਾ ਆਪਾਂ ਨੇ ਪਾਇਆ। ਉਸ ਤੇ ਹੁਣ ਡੈੱਡ ਬੋਡੀ ਵੀ ਮੰਗਾਣੇ ਮਾ ਖਰਚਾ ਲੱਗਿਆ, ਸੱਠ ਲੱਖ ਮੈਂ ਲੱਗੇ ਜੀ ਟੋਟਲ।
ਤੇ ਫਿਰ ਘਰ ਦੀ ਜ਼ਮੀਨ ਵੇਚੀ, ਕੋਈ ਗਹਿਣਾ ਗਹਿਣੇ ਧਰਿਆ?
ਹਾਂਜੀ, ਜ਼ਮੀਨ ਵੀ ਵੇਚੀ ਹੈ ਆ, ਕੁਛ ਆਪਣੀ ਇਨਕਮ ਵੀ ਆ ਜੀ, ਕੁਛ ਆਪਣੇ ਰਿਸ਼ਤੇਦਾਰ ਵੀ ਸਾਰੇ ਸੈਟਲ ਨਾ, ਉਹਨਾਂ ਕੋਲ ਸਾਰਿਆਂ ਕੋਲੋਂ ਲੈ ਕੇ ਤਾਂ ਜਾ ਕੇ ਪੈਸੇ ਦਿੱਤੇ ਉਹਨਾਂ ਨੂੰ।
ਕਿਵੇਂ ਕਿਵੇਂ ਕਾਗਜ਼ ਤਿਆਰ ਕਰ ਦਿੱਤੇ ਸੀ ਨੇਪਾਲ ਦੇ ਫਰਜ਼ੀ ਉਹਨਾਂ ਨੇ ਉੱਥੇ ਰਹਿਣ ਜਾਣ ਦੇ ਲਈ?
ਸਰ, ਪਤਾ ਕਿਆ, ਉਹਨਾਂ ਨੇ ਨਾ ਪਨਾਮਾ ਜੰਗਲ ਕ੍ਰੋਸ ਕਰਕੇ ਇੱਕ ਕੈਂਪ ਹੁੰਦਾ ਜੀ, ਉਹਨਾਂ ਨੇ ਓਨਲੀ ਕਿਸੇ ਦਾ ਪਾਸਪੋਰਟ ਚੱਕੇ ਨਾ, ਜਿਸ ਤੋਂ ਪੀਡੀਐਫ ਆਪਾਂ ਕਹਿੰਦੇ ਆ, ਉਸ 'ਤੇ ਚੱਕੇ ਓਨਲੀ ਆਪਣੇ ਬ੍ਰਦਰ ਦੀ ਨਾ ਫੋਟੋ ਫੋਟੋ ਚੇਪ ਕੇ ਅੱਗੇ ਕਰਦੀ ਸੀ।
ਹੂੰ, ਉੱਥੇ ਦੇ ਕਾਗਜ਼ ਤਿਆਰ ਕਰ।
ਹਾਂਜੀ, ਬਸ ਮਾੜਾ ਸਾ ਉਹ ਆਈਡੀ ਦਿਖਾਣੀ ਹੁੰਦੀ ਹੈ ਨਾ ਥੋੜਾ ਸਾ ਉਹਨਾਂ ਨੂੰ ਕੈਂਪਾਂ 'ਚ ਵੀ ਇਹ ਉਹ ਆਈਡੀ ਵਿੱਚ ਫਿੰਗਰ ਲੈ ਲਏ ਉਹਨਾਂ ਨੇ, ਉਹੀ ਫਿੰਗਰ ਫਿਰ ਚੜ ਗਏ ਆਪਣੇ ਇੰਡੀਅਨ।
ਪਨਾਮਾ ਦੇ ਜੰਗਲਾਂ ਦੇ ਵਿੱਚ ਉੱਥੇ ਹੀ ਕਿੰਨਾ ਸਮਾਂ ਉਹਨੇ ਬਿਤਾਇਆ?
ਪਨਾਮਾ ਜੰਗਲ, ਪਨਾਮਾ ਕੇ ਜੰਗਲ ਪੰਦਰਾਂ ਦਿਨ का जंगल हुआ जी, वो क्रॉस करते जो।
ਹੂੰ,
ਉਸ ਤੋਂ ਬਾਅਦ ਕੈਂਪ ਆਉਂਦੇ ਜੀ, ਉਹ ਕੈਂਪ ਆਉਂਦੇ ਆ ਸਾਰੇ ਉਸਕੇ ਅੰਦਰ ਯੂ ਐਸ ਏ ਕੇ ਅੰਦਰ ਹੁੰਦੇ ਸਾਰੇ ਕੈਂਪ ਮੇਂ। ਜੋ ਵੀ ਡਾਟਾ ਚੜਦਾ ਉਹਨਾਂ ਸਾਰਾ ਯੂ ਐਸ ਏ ਮੇਂ ਜਾਂਦਾ ਜੀ। ਉਹੀ ਫਿਰ ਉਹਨਾਂ ਨੇ ਜੋ ਨੇਪਾਲ ਕਾ ਚੱਕੇ ਚੇਂਜ ਕੀਤਾ ਸੀ, ਉਹੀ ਉਹ ਉੱਥੇ ਚੜ ਗਿਆ।
ਹੁਣ ਏਜੰਟ ਗ੍ਰਿਫਤਾਰ ਕਰ ਲਏ ਨੇ ਕਿ ਹਾਲੇ ਪਹੁੰਚ ਤੋਂ ਬਾਹਰ ਨੇ?
ਨਹੀਂ, ਇਹ ਗ੍ਰਿਫਤਾਰ ਹੋ ਗਿਆ ਜੀ ਨਿਤਿਨ ਸੈਣੀ ਜੀ।
ਕਿਆ ਏਜੰਟ
ਇੱਕ ਜੀ, ਇੱਕ ਰਹਿੰਦਾ ਹੁਣ।
ਭੱਜਿਆ ਹੋਇਆ?
ਹਾਂਜੀ, ਉਹ ਫਰਾਰ ਆ ਜੀ।
ਕਿੱਥੇ, ਇੱਥੇ ਦੀ ਰਹਿਣ ਵਾਲੇ ਨੇ ਲੋਕਲ ਡੇਰਾਬੱਸੀ?
ਉਹ ਬਰਨਾਲੇ ਵਾਲਾ ਤਾਂ ਫੜ ਲਿਆ ਜੀ, ਉਹ ਇੱਕ ਤਾਂ ਲੋਕਲ ਆ ਪੰਖਰਪੁਰ ਦਾ, ਉਹ ਵੀ ਫਰਾਰ ਆ ਜੀ।
ਹੂੰ ਹੂੰ
ਕਿ ਉਹਨਾਂ ਨੇ ਜਦੋਂ ਇਹਨਾਂ ਨੂੰ ਪਤਾ ਚੱਲ ਗਿਆ ਮੁੰਡੇ ਦੀ ਡੈਥ ਹੋ ਗਈ, ਇਹਨਾਂ ਨੇ ਨੰਬਰ ਨੰਬਰ ਸਭ ਚੇਂਜ ਕਰਕੇ ਆਊਟ ਆਫ ਹੋ ਗਏ ਸਾਰੇ ਯਹਾਂ ਤੇ।
ਕਿਵੇਂ ਤੁਸੀਂ ਤੁਸੀਂ ਕਿਵੇਂ ਫਸ ਗਏ ਇਹਨਾਂ ਦੇ ਜਾਲ ਦੇ ਵਿੱਚ? ਕਿਵੇਂ, ਕਿੱਥੋਂ ਲਿਆ ਸੀ ਐਡਰੈਸ ਇਹਨਾਂ ਦਾ?
ਪਤਾ ਕਿ ਜੀ ਪਹਿਲਾਂ ਐਡਰੈਸ ਨਹੀਂ ਜੀ, ਪਹਿਲਾਂ ਇਹਨਾਂ ਨੇ ਤਿੰਨ ਚਾਰ ਲੜਕੇ ਹੋਰ ਭੇਜੇ ਪੁਰਤਗਾਲ, ਯੂਰਪ ਕੰਟਰੀ ਭੇਜੇ।
ਹੂੰ
ਖੁਦ ਮੇਰਾ ਸਗਾ ਬ੍ਰਦਰ ਛੋਟਾ ਛੋਟਾ ਜੋ ਸਾ, ਉਹ ਇਸੀ ਨੇ ਹੀ ਭੇਜਿਆ ਸੀ ਪੁਰਤਗਾਲ।
ਹੂੰ
ਇਸ ਕਰਕੇ ਫਿਰ ਪਿੰਡ ਦੇ ਦੋ ਤਿੰਨ ਯਾਰ ਦੋਸਤ ਹੋਰ ਗਏ, ਉਹ ਵੀ ਇਸੀ ਨੇ ਭੇਜੇ ਸੀ ਪੁਰਤਗਾਲ। ਇਸ ਚੱਕਰ ਮੇਂ ਇਸਨੇ ਕਹਿ ਦਿਆ, ਚੱਲ ਮੈਂ ਅਮਰੀਕਾ ਭੇਜ ਦਿੰਦਾ ਇਹਨੂੰ। ਬਸ ਇਸ ਬ੍ਰਦਰ ਨੇ ਇਹਨੂੰ ਪਾਸਪੋਰਟ ਦੇ ਦਿੱਤਾ।
ਨਹੀਂ, ਉਹ ਏਜੰਟ ਉੱਥੇ ਕੈਦ ਕਰਕੇ ਰੱਖਦੇ ਸੀ ਇਹਨੂੰ?
ਇੱਕ ਕਮਰੇ ਮੈਂ ਬੰਦ ਕਰਦੇ ਆ ਜਿਵੇਂ, ਉੱਥੇ ਦਸ ਬਾਰਾਂ ਛੋਕਰੇ ਹੁੰਦੇ, ਉਸ ਅੰਦਰ ਹੀ ਰਹਿੰਦੇ ਬਸ, ਬਾਹਰ ਤੋਂ ਜਾਣ ਦਿੰਦੇ ਨਹੀਂ ਕਿ ਬਾਹਰ ਤੋਂ ਪੁਲਿਸ ਵਗੈਰਾ ਫਿਰਦੀ ਰਹਿੰਦੀ ਹੈ। ਕਿਹੜਾ ਇਹਨਾਂ ਕੋਲ ਉਹ ਆ ਇੱਕ ਨੰਬਰ ਦਾ ਵੀਜ਼ਾ ਹੈ ਜੋ ਬਾਹਰ ਘੁੰਮ ਸਕਦੇ ਆ, ਕਿ ਦੋ ਨੰਬਰ ਮਾ ਲੈ ਕੇ ਉਹ ਜਾਂਦੇ ਆ ਜੀ।
ਹੂੰ ਬਿਲਕੁਲ। ਤੇ ਹੁਣ ਕੀ ਕਿਸ ਤਰ੍ਹਾਂ ਦੀ ਮੰਗ ਕਰ ਰਹੇ ਹੋ?
ਬਸ ਮੰਗ ਤਾਂ ਇਹੀ ਹੈ ਜੀ, ਸਾਡਾ ਤਾਂ ਲੋਸ ਹੋ ਗਿਆ, ਬ੍ਰਦਰ ਚਲੇ ਗਏ, ਬਾਕੀ ਇਹਨਾਂ ਪਰ ਕਾਰਵਾਈ ਕੀਤੀ ਜਾ ਜਿਤਨੀ ਹੋ ਸਕਾ ਬਣਦੀ ਤੇ ਬਣਦੀ, ਇਹਨੂੰ ਸਜ਼ਾ ਮਿਲੇ ਏਜੰਟਾਂ ਨੂੰ।
ਬਿਲਕੁਲ। ਪਰ ਜਦੋਂ ਉਹ ਆਖਰੀ ਵੀਡੀਓ ਸੀ ਹਰਦੀਪ ਦੀ, ਜਿਸ ਦੇ ਵਿੱਚ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਤੋਂ ਹਲਕੇ ਦੇ ਐਮਐਲਏ ਕੁਲਜੀਤ ਅਪੀਲ ਕੀਤੀ, ਪਰ ਉਸ ਤੋਂ ਬਾਅਦ ਇੱਕਦਮ ਮੌਤ ਹੋ ਜਾਣੀ, ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਸ਼ੱਕ ਹੈ ਕੋਈ?
ਸਭ ਨੂੰ ਉਹਨੇ ਸਭ ਨੂੰ ਜ਼ਿਕਰ ਕੀਤਾ ਵੀ ਇੱਕ ਲੱਖ ਬਸ ਕਿਆ ਕਰ ਸਕਾਂ ਜੀ, ਤੋਂ ਇਨੀ ਕੀ ਖੇਲ ਹੋ ਸਕਾਂ ਏਜੰਟਾਂ ਕਿ ਇਹਨਾਂ ਨੂੰ ਜਾਣਾ, ਸਾਰੇ ਡੋਂਕਰ ਵਗੈਰਾ ਸਭ ਇਹਨਾਂ ਨੂੰ ਜਾਣਦੇ, ਸਾਨੂੰ ਤਾਂ ਕੋਈ ਜਾਣਦਾ ਨਹੀਂ ਜੀ।
ਹੂੰ
ਆਪਾਂ ਨੂੰ ਇਹ ਪਤਾ ਬ੍ਰਦਰ ਬਾਰੇ ਪਤਾ ਬਸ, ਆਪਣਾ ਆਪਣੇ ਦੋਸਤ ਉਹਨਾਂ ਨਾਲ ਹੀ ਗੱਲ ਹੁੰਦੀ ਸੀ ਬਸ।
ਤੁਹਾਡੀ ਆਖਰੀ ਗੱਲਬਾਤ ਹੋਈ ਸੀ ਉਹਨਾਂ ਨਾਲ?
ਉਸ ਤੋਂ ਚਾਰ ਦਿਨ ਪਹਿਲਾਂ ਹੀ ਗੱਲ ਹੋਈ ਸੀ ਬਸ ਓਨਲੀ, ਉਸ ਤੋਂ ਬਾਅਦ ਕੁਛ ਨਹੀਂ।
ਕੀ ਕੀ ਕਹਿੰਦੇ ਸੀ? ਕਿੰਨੇ ਦੁਖੀ ਸੀ ਮਨ ਤੋਂ, ਦੱਸਦਾ ਸੀ ਵੀ ਕਿਸ ਤਰ੍ਹਾਂ ਟੌਰਚਰ ਕਰਦੇ ਨੇ?
ਨਹੀਂ, ਸਾਨੂੰ ਤਾਂ ਇਤਨਾ ਕੁਛ ਬਸ ਉਹੀ ਦੱਸਿਆ ਵੀ ਇਸ ਤੋਂ ਕਰਕੇ ਰੱਖਦੇ ਆ, ਪੰਜ ਮਿੰਟ ਵਾਸਤੇ ਫੋਨ ਦਿੰਦੇ ਆ, ਉਸ ਤੋਂ ਬਾਅਦ ਖੋਹ ਲੈਂਦੇ।
ਹੂੰ
ਚੌਵੀ ਘੰਟੇ 'ਚ ਪੰਜ ਪੰਜ ਮਿੰਟ ਵਾਸਤੇ ਫੋਨ ਦਿੰਦੇ ਸੀ ਉਹਨਾਂ ਨੂੰ ਡੋਂਕਰ।
ਪਨਾਮਾ ਦੇ ਜੰਗਲਾਂ 'ਚ ਹੋਰ ਵੀ ਉਹਨਾਂ ਨੇ ਦੱਸਿਆ ਵੀ ਕਿੰਨੇ ਕੁ ਮੁੰਡੇ ਫਸੇ ਹੋਏ ਨੇ ਪੰਜਾਬ ਦੇ ਜਾਂ ਹੋਰ ਹਰਿਆਣੇ ਦੇ?
ਨਹੀਂ, ਉਹ ਤਾਂ ਦੱਸ ਹੀ ਦਿੰਦੇ ਜੀ, ਤੋਂ ਪਨਾਮਾ ਕੇ ਜੰਗਲ ਮੈਂ ਤਾਂ ਹੋਰ ਵੀ ਡੈਡ ਬਹੁਤੀਆਂ ਪੜੀ ਰਹਿੰਦੀ ਜੀ ਉੱਥੇ ਤਾਂ, ਪਤਾ ਨਹੀਂ ਕੌਣ ਕੌਣ ਮਰਿਆ ਪੜਿਆ ਉੱਥੇ ਤਾਂ, ਕੁਝ ਪਛਾਣ ਵੀ ਨਹੀਂ ਕਰ ਸਕਦਾ ਕੋਈ।
ਹੂੰ ਭੁੱਖੇ ਪਿਆਸੇ ਰੱਖਿਆ ਫਿਰ ਉਹਨੂੰ?
ਹਾਂਜੀ।
ਨਹੀਂ, ਜਦੋਂ ਹੁਣ ਦੋ ਹਜ਼ਾਰ ਚੌਵੀ ਦੇ ਜੁਲਾਈ ਮਹੀਨੇ 'ਚ ਗਿਆ ਸੀ ਨੌਜਵਾਨ ਤੁਹਾਡਾ, ਇੰਨੇ ਇੰਨਾ ਸਮਾਂ ਉੱਥੇ, ਡੇਢ ਸਾਲ ਤੋਂ ਵੱਧ ਦਾ ਸਮਾਂ ਗਾ, ਰੋਜ਼ ਫਿਰ ਤੁਹਾਡੇ ਤੋਂ ਪੈਸੇ ਪਾਉਂਦੇ ਸੀ ਰੋਟੀ ਦੇ ਲਈ ਤੇ ਖਾਣ ਦੇ ਲਈ?
ਮਹੀਨੇ ਮਹੀਨੇ ਵਿੱਚ ਮਹੀਨੇ ਬਾਅਦ ਮੰਗਵਾਉਂਦਾ ਸੀ ਖਰਚਾ ਜੀ।
ਹੂੰ ਕਿੰਨੇ ਪੈਸੇ ਪਾਉਂਦੇ ਸੀ ਉਹਦੇ?
ਆਪਣੇ ਇੰਡੀਅਨ ਦੇ ਚਾਲੀ ਪੰਜਾਹ ਹਜ਼ਾਰ ਰੁਪਏ ਲੱਗ ਜਾਂਦੇ ਜੀ।
ਚਾਰ ਹਜ਼ਾਰ।
ਹਾਂਜੀ।
ਕਿ ਉਹ ਡੌਂਕਰ ਸੀ ਜਿਹੜੇ ਤੁਹਾਡੇ ਨਾਲ ਵੀ ਗੱਲਬਾਤ ਕਰਦੇ ਸੀ, ਪਰਿਵਾਰ ਨਾਲ ਕਦੇ ਕੋਈ?
ਨਹੀਂ, ਸਾਡੇ ਨਾਲ ਕੋਈ ਗੱਲਬਾਤ ਨਹੀਂ ਹੁੰਦੀ ਡੋਂਕਰਾਂ ਦੀ।
ਹੂੰ
ਉਹ ਬਸ ਭਾਈ ਵਾਲੀ ਬਾਤ ਹੋਤੀ ਹੈ, ਏਜੰਟਾਂ ਨਾਲ ਬਾਤ ਹੋਤੀ ਉਨਕੀ।
ਤੁਹਾਨੂੰ ਦੱਸਿਆ ਨਹੀਂ ਉਹਨਾਂ ਨੇ ਵੀ ਤੁਸ- ਤੁਹਾਨੂੰ ਅਸੀਂ ਡੌਂਕੀ ਰੂਟ ਦੇ ਰਾਹੀਂ ਭੇਜਾਂਗੇ, ਮੈਕਸੀਕੋ ਦੇ ਪਨਾਮਾ ਦੇ ਜੰਗਲਾਂ ਰਾਹੀਂ ਭੇਜਾਂਗੇ? ਏਜੰਟਾਂ ਨੇ ਨਹੀਂ- ਨਹੀਂ ਦੱਸਿਆ ਸੀ?
ਚਲੋ, ਪਨਾਮਾ ਕੇ ਜੰਗਲ ਦਾ ਤਾਂ ਦੱਸਿਆ ਨਹੀਂ ਵੀ ਉਹਨਾਂ ਨੇ ਕਿਹਾ ਵੀ ਸਾਈਡ ਮੈਨੂੰ ਲੱਗ ਇੱਕ ਸਮੁੰਦਰ ਕਿਸ਼ਤੀ ਵਾਲਾ ਦੂਸਰਾ ਵਾ ਜਾਂ ਫਲਾਈਟ ਵਾ, ਉੱਥੇ ਉਸਕੇ ਰਾਹੀਂ ਭੇਜ ਦਾਂਗਾ, ਪਰ ਫਿਰ ਵੀ ਉਹਨਾਂ ਨੇ ਪਨਾਮਾ ਕੇ ਜੰਗਲਾਂ ਮੈਨੂੰ ਕ੍ਰੋਸ ਕਰਾਏ। ਉਹ ਪਨਾਮਾ ਕੇ ਜੰਗਲ ਤੋਂ ਕ੍ਰੋਸ ਕਰ ਲਈਏ ਸੀ ਬ੍ਰਦਰ ਨੇ। ਇਹਨਾਂ ਨੇ ਅੱਗੇ ਜਾ ਕੇ ਬਸ ਸਭ ਕੁਝ ਬੰਦ ਕਰ ਦਿਆ ਸੀ। ਮੈਕਸੀਕੋ 'ਚ ਪਹੁੰਚਾ।
ਜ਼ਮੀਨ ਕਿੰਨੀ ਕਿੰਨੀ ਵਿਕੀ ਹੈ, ਕਿੰਨੀ?
ਸਾਨੇ ਅੱਧਾ ਕਿੱਲਾ ਵੇਚਿਆ ਸੀ।
ਤਾਂ ਅ, ਪਰਿਵਾਰ ਸਦਮੇ ਦੇ ਵਿੱਚ ਆ, ਇਨਸਾਫ ਦੀ ਗੁਹਾਰ ਲਗਾ ਰਿਹਾ। ਬਹੁਤ ਸਾਰੀਆਂ ਖਬਰਾਂ ਇਸ ਤਰੀਕੇ ਦੇ ਨਾਲ ਪਹਿਲਾਂ ਵੀ ਆਈਆਂ ਸੀ ਕਿ ਪੰਜਾਬ ਦੇ ਵਿੱਚ ਇੱਕ ਏਜੰਟਾਂ ਦਾ ਅਜਿਹਾ ਮਾਫੀਆ ਕੰਮ ਕਰਦਾ, ਜਿਹੜਾ ਗਲਤ ਤਰੀਕੇ ਦੇ ਨਾਲ ਨੌਜਵਾਨਾਂ ਨੂੰ ਡੋਂਕੀ ਰੂਟ ਦੇ ਰਾਹੀਂ ਪਨਾਮਾ ਜੰਗਲਾਂ ਦੇ ਰਾਹੀਂ ਬਾਹਰ ਭੇਜਦਾ। ਬਹੁਤ ਸਾਰੀਆਂ ਵੀਡੀਓ ਪਹਿਲਾਂ ਵੀ ਸਾਹਮਣੇ ਆਈਆਂ ਨੇ। ਹੁਣ ਇੱਕ ਚੀਜ਼ ਹੋਰ ਆ, ਇਹ ਨੌਜਵਾਨ ਆ ਜਿਹੜਾ ਅ, ਦੋ ਹਜ਼ਾਰ ਚੌਵੀ ਦੇ ਜੁਲਾਈ ਮਹੀਨੇ ਦੇ ਵਿੱਚ ਗਿਆ, ਤਕਰੀਬਨ ਡੇਢ ਸਾਲ ਜਦੋਜਹਿਦ ਕਰਦਾ ਰਿਹਾ ਕਿ ਮੈਂ ਅਮਰੀਕਾ ਚਲਿਆ ਜਾਵਾਂ, ਪਰ ਉਸ ਥਾਂ ਦੇ ਉੱਤੇ ਅ, ਨਹੀਂ ਜਾ ਸਕਿਆ, ਇਸ ਦੁਨੀਆ ਤੋਂ ਜ਼ਰੂਰ ਚਲਾ ਗਿਆ। ਤਾਂ ਅਜਿਹੇ ਦੇ ਵਿੱਚ ਅ, ਜਿਹੜੀ ਮ੍ਰਿਤਕ ਦੇਹ ਆ, ਤਕਰੀਬਨ ਪੰਜ ਮਹੀਨੇ ਉਸ ਥਾਂ ਦੇ ਉੱਤੇ ਹੀ ਰੁਲਦੀ ਰਹੀ ਕਿ ਨੌਜਵਾਨ ਇੰਡੀਆ ਦਾ, ਪੰਜਾਬ ਦਾ ਜਾਂ ਨੇਪਾਲ ਦਾ, ਕਿਉਂਕਿ ਫਰਜ਼ੀ ਦਸਤਖਤ ਦੇ ਰਾਹੀਂ ਉਹਨਾਂ ਨੇ ਇੱਕ ਕੁਝ ਕਾਗਜ਼ ਸੀ ਜਿਹੜੇ ਉਸ ਨੌਜਵਾਨ ਦੇ ਤਿਆਰ ਕਰ ਦਿੱਤੇ ਸੀ। ਸਾਡੇ ਨਾਲ ਹੋਰ ਵੀ ਪਿੰਡ ਦੇ ਵ- ਵਸਨੀਕ ਨੇ। ਸਰਪੰਚ ਜੀ ਤੁਸੀਂ?
ਹਾਂਜੀ ਹਾਂਜੀ, ਮੈਂ ਸਰਪੰਚ।
ਤਰੀਕੇ ਨਾਲ ਦੇਖਦੇ ਹੋ, ਬਹੁਤ ਬਹੁਤ ਵੱਡਾ ਘਾਟਾ ਪਰਿਵਾਰ ਦੇ ਲਈ, ਕਿਸ ਤਰ੍ਹਾਂ ਦੇ ਇਨਸਾਫ ਦੀ ਮੰਗ ਕਰਦੇ?
ਇਨਸਾਫ ਦੀ ਤਾਂ ਮੰਗ ਕਰਦੇ ਆ। ਚਲੋ ਦੇਖੋ ਵੀ ਹੁਣ ਜਿਹੜੇ ਏਜੰਟ ਆ, ਉਹ ਐਸਐਚਓ ਸਾਹਿਬ ਆਪਣਾ ਸੁਮਿਤ ਮੋਰ ਆ, ਉਹਨਾਂ ਨੇ ਉਹਨੂੰ ਚੱਕ ਲਿਆਂਦਾ ਬਰਨਾਲੇ ਤੋਂ। ਇੱਕ ਜਿਹੜਾ ਨਿਤਿਨ ਸੈਣੀ ਦਾ ਏਜੰਟ ਦਾ ਮੇਨ ਤਾਂ ਉਹੀ ਦਾ, ਉਹਨੂੰ ਮਤਲਬ ਕਿ ਪੁਲਿਸ ਨੇ ਲਿਆਣਿਆ। ਹੁਣ ਤਿੰਨ ਦਿਨ ਦਾ ਰਿਮਾਂਡ ਵੀ ਉਹਦਾ ਲੈ ਰਹੇ ਆ। ਦੇਖੋ ਵੀ ਹੁਣ ਕਿਵੇਂ ਬਣਦਾ, ਕਿਸ ਤਰ੍ਹਾਂ ਬਣਦਾ। ਇੱਕ ਰਹਿੰਦਾ ਆ, ਉਹਨੂੰ ਆਪਣਾ ਹਲੇ ਉਹ ਬਾਹਰ ਆ, ਉਹ ਨਹੀਂ ਆਇਆ, ਫੜ ਫੜਿਆ ਨਹੀਂ ਮਤਲਬ ਕਿ।
ਕਦੋਂ ਫੜੇ ਨੇ?
ਇਹ ਬਾਰਾਂ ਤਰੀਕ ਨੂੰ ਫੜਿਆ ਤਾ ਜੀ।
ਆ ਬਾਰਾਂ?
ਹਾਂ, ਇਹ ਬਾਰਾਂ।
ਪਰ ਮੌਤ ਤਾਂ ਮੁੰਡੇ ਦੀ ਪੰਜ ਮਹੀਨੇ ਪਹਿਲਾਂ ਹੋ ਗਈ ਸੀ। ਮੈਂ ਪਹਿਲਾਂ ਵੀ ਤੁਹਾਡੇ ਪਰਿਵਾਰ ਨਾਲ ਗੱਲਬਾਤ ਕਰਕੇ ਗਿਆ ਸੀ ਉਦੋਂ ਦੀ ਘਟਨਾ, ਪਰ ਏਜੰਟ ਪੰਜ ਮਹੀਨੇ ਘੁੰਮ ਖੁੱਲਾ ਘੁੰਮਦਾ ਰਿਹਾ?
ਉਹ ਖੁੱਲਾ ਘੁੰਮਦਾ ਰਿਹਾ, ਪਰਚਾ ਦਰਜ ਦਾ ਹੋ ਗਿਆ ਤਾ ਜੀ, ਪਰ ਬਸ ਵੀ ਉਹ ਮਤਲਬ ਕਿ ਵੀ ਡੈੱਡ ਬਾਡੀ ਆਊਗੀ, ਫਿਰ ਉਹਦੇ 'ਚ ਹੋਰ ਵਾਧਾ ਕਰਾਂਗੇ। ਇਹ ਵਾਧਾ ਬੁੱਧਾ ਹੁਣ ਕਰਿਆ ਉਹਨਾਂ ਨੇ, ਫਿਰ ਹੁਣ ਤਾਂ ਉਹਨਾਂ ਨੇ ਰਾਤ ਨੂੰ ਚੱਕ ਲੈਣਾ ਫਿਰ ਉਹ ਜਾ ਕੇ ਰਾਤ, ਹਾਂ, ਰਾਤ ਨੂੰ ਚੱਕ ਲਿਆ।
ਹਲੇ ਵੀ ਫਰਾਰ ਆ ਫਿਰ?
ਇੱਕ ਫਰਾਰ ਆ ਹਲੇ ਵੀ, ਉਹ ਵੀ ਫਰਾਰ ਆ। ਬਾਕੀ ਚਲੋ ਦੇਖੋ ਜੀ, ਨਾਕਾਮੀਆਂ ਰਹੀ ਨੇ, ਏਜੰਟ ਦਾ ਬੁਰਾ ਹੀ ਹਾਲ ਆ। ਬਸ ਇਹ ਪੈਸੇ ਖਾ ਗਏ ਆ ਸਾਰੇ। ਬਸ ਫਿਰ ਇੱਕ ਐਂ ਵੀ ਕਹਿੰਦੇ ਰਹੇ ਵੀ ਜੋ ਕਰ ਜੋ ਕਰ ਲੋ, ਜੋ ਹੁੰਦਾ ਥੱਲੇ ਕਹਾ।
ਧਮਕੀਆਂ ਦਿੰਦੇ।
ਧਮਕੀਆਂ ਦਿੰਦੇ ਰਹੇ ਆ, ਕੋਈ ਸੁਣਵਾਈ ਨਹੀਂ ਕਰੀ। ਫੋਨ ਬੰਦ ਕਰ ਲੈਂਦੇ ਨੇ, ਕੋਈ ਪੁੱਛਦੇ ਹੀ ਨਹੀਂ ਹੈ ਕਿਸੇ ਨੂੰ।
Dera Bassi?
ਨਹੀਂ, ਦਫ਼ਤਰ ਦੁਫ਼ਤਰ ਕੋਈ ਨਹੀਂ ਹੈ, ਚੱਲਦੇ ਫਿਰਦੇ ਆ ਇਸ ਤੇ। ਹਾਂ, ਬਸ ਉਹ ਥੋੜਾ ਜਿਹਾ ਪਹਿਲਾਂ ਇਹਨਾਂ ਨੇ ਇੱਕ ਦੋ ਮੁੰਡੇ ਉਰੇ ਦੇ ਆਪਣੇ ਭੇਜੇ ਆ, ਇਹਨਾਂ ਨੇ ਉਸ ਤੇ ਭਰੋਸਾ ਕਰ ਲਿਆ। ਇਹਨਾਂ ਨੇ ਕਹਿਤਾ ਵੀ ਇੱਕ ਮਹੀਨੇ ਦੇ ਵਿੱਚ ਤੈਨੂੰ ਅਮਰੀਕਾ ਪਹੁੰਚਾ ਦੇਂਗੇ। ਬਸ ਮੁੰਡੇ ਨੇ ਥੋੜਾ ਜਿਹਾ ਯਕੀਨ ਕਰ ਲਿਆ ਵੀ ਚੱਲ ਭੇਜ ਦੇਗਾ, ਪਹਿਲਾਂ ਭੇਜੇ ਆ, ਵੀ ਇਹ ਸਾਨੂੰ ਵੀ ਨਹੀਂ ਪਤਾ ਤਾਂ ਵੀ ਇਹ ਜਾ ਕੇ ਉੱਥੇ ਫਸਾ ਦੇਣਗੇ।
ਬਸ ਕਰਕੇ ਬ ਮੌਤ ਹੋ ਗਈ ਉਹਦੀ। ਭੁੱਖਾ ਪਿਆਸਾ ਰੱਖਿਆ ਇਹਨਾਂ ਨੇ, ਰੋਟੀ ਪਾਣੀ ਨਹੀਂ ਦਿੰਦੇ। ਇਹ ਤਾਂ ਮੁੰਡੇ ਨੇ ਬੜੀ ਮਿਹਨਤ ਕਰੀ ਆ, ਜਿਹੜਾ ਇਸਨੇ ਆਪਣਾ ਘਰ ਵੀ ਚਲਾਇਆ, ਬਾਹਰ ਵੀ ਇਹ ਪੈਸੇ ਭੇਜਦਾ ਰਿਹਾ, ਬਾਹਰ ਇਹ ਮੇਲਾ ਮੁੱਲਾਂ ਕਰਦਾ ਰਿਹਾ। ਇਹ ਅਨਪੜ੍ਹ ਬੰਦੇ ਦਾ ਕੰਮ ਨਹੀਂ ਹੈਗਾ, ਇਹ ਪੜ੍ਹਿਆ ਲਿਖਿਆ ਆ। ਚਲੋ ਉਹ ਵੀ ਪੜ੍ਹਿਆ ਲਿਖਿਆ ਤਾਂ ਜਵਾਨ ਤਾਂ ਵੀ ਇਹ ਤਾਂ ਕਰਕੇ ਅਸੀਂ ਮਤਲਬ ਕਿ ਕਰਕੇ ਕਈ ਤਾਂ ਪਿੰਡ ਵਾਲੇ ਲੱਗੇ ਕਹਿਣ, ਹੋਰ ਵੀ ਲੱਗੇ ਕਹਿੰਦੇ ਵੀ ਉਹ ਆਉਂਦੇ ਨਹੀਂ, ਡੈੱਡ ਬੋਡੀ ਨਹੀਂ ਆਉਂਦੀ।
ਪੰਜ ਮਹੀਨੇ ਦਾ ਸਮਾਂ ਪੁੱਤ
ਹਾਂ ਹਾਂ ਬਹੁਤ ਸਮਾਂ ਲੱਗਿਆ ਜੀ, ਚਲੋ ਮਿਹਨਤ ਕਰੀ ਆ।
ਪਰ ਕਹਿੰਦੇ ਵੀ ਜਦੋਜਹਿਦ ਕਰਨੀ ਪਈ ਪਛਾਣ ਦੇ ਲਈ, ਕਿਉਂਕਿ ਕਾਗਜ਼ ਗਲਤ ਤਿਆਰ ਕਰਤੇ ਸੀ ਉਹਨਾਂ ਨੇ।
ਕਾਗਜ਼, ਹਾਂ, ਨੇਪਾਲ ਦੀ ਆਈਡੀ ਬਣਾ ਕੇ ਉਹਨਾਂ ਨੇ ਕੱਢਤਾ। ਬਸ ਉੱਧਰ ਜਾ ਕੇ ਆਪਣਾ ਉਹਦੀ ਦੇਖਣ ਲੱਗੇ ਫਿੰਗਰਪ੍ਰਿੰਟ, ਉਹ ਕਹਿੰਦੇ ਵੀ ਇਹ ਤਾਂ ਨੇਪਾਲ ਦਾ ਆ। ਅਸੀਂ ਉਰੇ ਤੇ ਆਪਣੇ ਹੋਰ ਭੇਜੇ, ਅਸੀਂ ਮੰਤਰੀਆਂ ਐਮ ਐਲ ਏ ਕੋਲ ਵੀ ਗਏ, ਸਾਰਿਆਂ ਕੋਲ ਗਏ। ਉਹਨਾਂ ਨੇ ਜਿਹੜਾ ਵੀ ਸਾਡੀ ਸਪੋਰਟ ਕਰੀ ਆ, ਚਲੋ ਫਿਰ ਵੀ ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਸਾਡੀ ਅੱਜ ਡੈੱਡ ਬੋਡੀ ਆ ਗਈ, ਕੱਲ੍ਹ ਸੰਸਕਾਰ ਕਰ ਲਿਆ। ਵੀ ਸਾਡੇ ਹੁਣ ਚੱਲ ਘਰ ਐਂ ਹੋ ਜਾਊਗਾ ਵੀ ਚਲੋ ਆਪਣੇ ਅਸੀਂ ਬੱਚੇ ਦਾ ਸੰਸਕਾਰ ਤਾਂ ਕਰ ਲਿਆ। ਨਹੀਂ ਬਹੁਤੇ ਤਾਂ ਜੰਗਲਾਂ ਦੇ ਵਿੱਚ ਲੋਕ, ਉਹ ਸਾਡੇ ਬੱਚੇ ਦੱਸਦੇ ਆ ਨਾ ਵੀ ਉਹਦੇ ਉਹਦਾ ਤਾਂ ਬੁਰਾ ਹਾਲ ਆ, ਵੀ ਡੌਂਕੀ ਰਾਹੀਂ ਨਾ ਕੋਈ ਆਵੇ। ਬਾਕੀ ਡੌਂਕੀ ਦਾ ਇਹ ਕਹਿੰਦੇ ਤੇ ਵੀ ਸੇਫ ਕੱਢ ਦੇਂਗੇ, ਸੇਫ ਮਤਲਬ ਕਿ ਭਰੋਸਾ ਦਵਾ ਦਿੰਦੇ ਆ ਵੀ ਕੋਈ ਨਹੀਂ ਸੇਫ ਕੱਢੂਗੇ, ਪਰ ਸੇਫ ਕੱਢਦੇ ਨਹੀਂ ਆ। ਫਿਰ ਜਾ ਕੇ ਪੈਸੇ ਦੇ ਲਾਲਚ ਕੇ ਵਿੱਚ ਆਪਣਾ ਉਹਨਾਂ ਨੂੰ ਕਦੇ ਕਿੱਧਰ ਨੂੰ ਤੋਰ ਦਿੰਦੇ ਆ, ਕਦੇ ਕਿੱਧਰੇ ਤੋਰ ਦਿੰਦੇ ਆ ਜੰਗਲਾਂ ਦੇ ਵਿੱਚ। ਇਸ ਕਰਕੇ ਸਾਡਾ ਜਿਹੜਾ ਨੌਜਵਾਨ ਬੱਚਾ ਇਹ ਵੀ ਚਲਾ ਗਿਆ ਜੀ।
ਕੀ ਮੰਗ ਕਰਦੇ ਹੁਣ ਇਹ ਏਜੰਟਾਂ ਨੇ ਪ੍ਰਾਪਰਟੀਆਂ ਵੀ ਬਣਾਈਆਂ ਹੋਣਗੀਆਂ ਆਪਣੀਆਂ ਵੀ ਅਟੈਚ ਕਰਕੇ ਪਰਿਵਾਰ ਦੇ, ਚਲੋ ਪੁੱਤ ਤਾਂ ਚਲਿਆ ਗਿਆ, ਉਹ ਭਰਪਾਈ ਨਹੀਂ ਹੋ ਸਕਦੀ, ਪਰ ਜਿਹੜਾ ਫਾਈਨੈਂਸ਼ੀਅਲ ਲਾਸ ਆ, ਜਿਹੜਾ ਕਰਜ਼ਾ ਚੜਿਆ, ਉਹ ਪੈਸਾ ਦਿੱਤਾ ਜਾਵੇ ਪਰਿਵਾਰ ਨੂੰ।
ਆਹੋ ਜੀ, ਦੇ ਲੋਸ ਜਿਹੜਾ ਹੋਇਆ ਵਾ, ਦੇਖੋ ਜ਼ਮੀਨ ਵੇਚੀ ਆ, ਰਿਸ਼ਤੇਦਾਰਾਂ ਤੋਂ ਵੀ ਪੈਸੇ ਫੜੇ ਆ, ਹੋਰਾਂ ਤੋਂ ਵੀ ਫੜੇ ਆ, ਆਂਢੀਆਂ ਗੁਆਂਢੀ ਜੀ। ਇਹ ਇੰਨਾ ਪੈਸਾ ਘਰ ਤਾਂ ਕਿਸੇ ਦੇ ਕੋਲ ਨਹੀਂ ਹੁੰਦਾ। ਵੀ ਜਿਹੜਾ ਲੋਸ ਹੋਇਆ, ਅਸੀਂ ਮੰਗ ਕਰਦੇ ਹਾਂ ਵੀ ਇਨਸਾਫ ਮਿਲੇ ਸਾਨੂੰ, ਇਹਦੀ ਮਾੜੀ ਮੋਟੀ ਭਰਪਾਈ ਕੋਈ ਜੋ ਵੀ ਹੋਵੇ, ਸਰਕਾਰ ਸਾਨੂੰ ਸਾਡੇ ਨਾਲ ਮਦਦ ਕਰੇ ਸਾਡੀ। ਤੋ ਬਾਕੀ ਇਨਸਾਫ ਦੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹਲੇ ਇੱਕ ਏਜੰਟ ਫਰਾਰ ਆ ਜਾਂ ਹੋਰ ਵੀ ਨੇ ਕਈ ਇਹਦੇ ਵਿੱਚ ਇਨਵੋਲਵਮੈਂਟ?
ਬਾਕੀ ਤੋਂ ਜੀ ਅੱਗਾ ਇਨਕੀ ਚੈਨ ਹੋਵਾ ਜੀ, ਉਹ ਆਪਣੇ ਆਪ ਦੱਸੇਗਾ ਰਿਮਾਂਡ ਤੇ। ਬਸ ਨਿਤਿਨ ਆਪਣੇ ਆਪ ਦੱਸਦਾ ਰਹੇਗਾ। ਉਹ ਕ- ਕਰਦਾ ਸੀ ਜ਼ਿਕਰ ਇੱਕ ਏਜੰਟ ਦਾ ਵੀ ਸਮਰ ਮੁਲਤਾਨੀ ਹੈ ਕੋਈ, ਨਿਤਿਨ ਹੀ ਦੱਸਦਾ ਸੀ ਉਹ। ਬਾਕੀ ਐਸਐਚਓ ਸਾਹਿਬ ਉਹਦੇ ਪੂਰੀ ਕਾਰਵਾਈ ਕਰ ਰਹੇ ਆ
ਅੱਛਾ,
ਬਿਲਕੁਲ। ਕਹਿ ਕਹਿ ਭਰਾ ਸੀ ਹਰਦੀਪ ਦੇ?
ਵੀ ਜੋ ਵੀ। ਹਮ ਤਿੰਨ ਬ੍ਰਦਰ ਸੀ, ਇੱਕ ਸਿਸਟਰ ਆ ਵੱਡੀ।
ਤੁਸੀਂ ਤੁਸੀਂ ਬਾਹਰ ਗਏ ਸੀ?
ਨਹੀਂ ਜੀ, ਅਬ ਮੇਰਾ ਇੱਥੇ ਹੀ ਮੈਡੀਕਲ ਸਟੋਰ ਹੈ ਜੀ ਆਪਣਾ।
ਫੋਨ ਕਰਦਾ ਮੈਂ, ਕੈਮਰੇ ਕੂਮਰੇ ਦੇਖ ਲਿਓ।
ਛੋਟਾ ਬ੍ਰਦਰ ਆ, ਉਹ ਛੋਟਾ ਬ੍ਰਦਰ ਇਸੀ ਨੇ ਨਿਤਿਨ ਨੇ ਭੇਜਿਆ ਸੀ ਪੁਰਤਗਾਲ, ਯੂਰਪ ਕੰਟਰੀ।
ਆਖਰੀ ਤੁਹਾਡੀ ਕਦੋਂ ਗੱਲਬਾਤ ਹੋਈ ਸੀ? ਆਖਰੀ ਗੱਲਬਾਤ ਜ਼ਿਆਦਾ ਕੋਈ
ਬਸ ਉਹੀ ਆ ਜੀ, ਉਸਕੀ ਮੌਤ ਤੇ ਚਾਰ ਕੁ ਦਿਨ ਪਹਿਲਾਂ ਕੁਛ ਹਲ ਬਾਤ ਕਰੀ ਸੀ ਬ- ਨਾ ਹਾਂ, ਬਸ ਉਸ ਫੋਟੋ ਤੇ ਪਹਿਲਾਂ ਜੇ ਸਾਨੂੰ ਪਤਾ ਚੱਲੇ ਵੀ ਡੈਥ ਹੋ ਗਿਆ, ਉਸੇ ਚ- ਚਾਰ ਕੁ ਦਿਨ ਪਹਿਲਾਂ ਸਾਡੀ ਬਾਤ ਹੋਈ ਸੀ ਹਲ ਬਸ।
ਫੋਟੋ ਆਉਣ ਤੋਂ ਪਹਿਲਾਂ ਉਸ ਨੂੰ ਅਹਿਸਾਸ ਹੋ ਗਿਆ ਸੀ ਕਿ ਵੀ ਹੁਣ ਆਖਰੀ ਸਮਾਂ ਆ ਗਿਆ? ਉਹ ਦੱਸਿਆ ਕੁਝ ਉਹਨੇ ਗੱਲਬਾਤ ਕੋਈ?
ਪਤਾ ਨਹੀਂ ਸਰ, ਐਸ ਐਸਾ ਕੁਛ ਨਹੀਂ ਉਸ ਟਾਈਮ ਦੱਸਿਆ ਉਸਨੇ ਕੁਛ ਵੀ।
ਤਿੰਨ ਚਾਰ ਦਿਨ ਪਹਿਲਾਂ ਹੀ ਬਾਤ ਹੋਈ ਸੀ, ਫਿਰ ਚਾਰ ਦਿਨ ਦੇ ਬਾਅਦ ਤੋਂ ਫਿਰ ਬਾਤ ਨਹੀਂ ਨਾ ਹੋਈ ਉਸਕੀ ਗੱਲ। ਉਹ ਕਹੇ ਵੀ ਚੱਲ ਆਪਾਂ ਜਾ ਰਹੇ ਹਾਂ, ਵੀ ਪਹੁੰਚਣੇ ਵਾਲੇ ਹਾਂ ਸਿਰਾ, ਕੋਈ ਕੋਈ ਗੱਲਬਾਤ ਨਹੀਂ ਹੋਈ ਹੈ। ਉਸ ਤੋਂ ਪਹਿਲਾਂ ਚੱਲ ਗੱਲਬਾਤ ਹੁੰਦੀ ਰਹੀ, ਫੋਨ ਜਿਵੇਂ ਕਿ ਫੋਨ ਉਹਨਾਂ ਦੇ ਕੋਲ ਹੁੰਦਾ, ਜਿਹੜੇ ਡੌਂਕਰ ਹੁੰਦੇ ਆ ਫੋਨ ਰੱਖਦੇ ਆ ਇਹਨਾਂ ਦਾ, ਫਿਰ ਉਹ ਮਾੜੀ ਮੋਟੀ ਪੰਜ ਦਸ ਮਿੰਟ ਜਿਹੜੀ ਗੱਲਬਾਤ ਆ ਉਹ ਕਰਾ ਦਿੰਦੇ ਆ ਇਹਨਾਂ ਦੇ ਨਾਲ, ਪਰਿਵਾਰ ਦੇ ਨਾਲ। ਹਾਂ ਭਈਆ।
ਤੇ ਹੁਣ ਜਦੋਂ ਆਸ ਸੀ ਵੀ ਮੁੰਡਾ ਜਾਏਗਾ ਅਮਰੀਕਾ ਹਨਾ, ਉੱਥੇ ਕਮਾਏਗਾ, ਕਰਜ਼ਾ ਚੜੇਗਾ, ਲੋਨ ਵੀ ਲਿਆ ਹੋਣਾ, ਜਾਂ ਉਹ ਪ੍ਰਭਾਵਿਤ ਹੋਏਗਾ ਘਰ ਦਾ ਕੰਮ ਕਾਰ?
ਯਹੀ ਹੁੰਦਾ ਵੀ ਚਲੋ ਆਪਣਾ ਭਵਿੱਖ ਬ- ਬਣਾ ਲੇਗਾ, ਪੈਰਾਂ ਤੇ ਸਟੈਂਡ ਲੈ ਲੇਗਾ, ਔਰ ਕਿਆ ਬੰਦਾ ਯਹੀ ਸੋਚ ਕੇ ਜਾਂਦਾ ਘਰ ਤੇ।
ਬਿਲਕੁਲ। ਤਾਂ ਅਸੀਂ ਇਸ ਸਮੇਂ ਅ, ਡੇਰਾਬੱਸੀ ਇਲਾਕੇ ਦੇ ਵਿੱਚ ਸੀ, ਸਮਗੌਲੀ ਪਿੰਡ ਹੈ, ਜਿਹੜਾ ਨੌਜਵਾਨ ਜੁਲਾਈ ਦੋ ਹਜ਼ਾਰ ਚੌਵੀ ਦੇ ਵਿੱਚ ਅਮਰੀਕਾ ਜਾਣ ਦੇ ਲਈ ਘਰੋਂ ਨਿਕਲਿਆ ਸੀ, ਪਰ ਏਜੰਟਾਂ ਨੇ ਫਰਜ਼ੀ ਕਾਗਜ਼ ਉਸਦੇ ਤਿਆਰ ਕਰਵਾ ਕੇ ਉਹਨੂੰ ਗਲਤ ਰੂਟ ਦੇ ਰਾਹੀਂ, ਡੋਂਕੀ ਰੂਟ ਦੇ ਰਾਹੀਂ ਅਮਰੀਕਾ ਭੇਜਣਾ ਚਾਹਿਆ। ਪਨਾਮਾ ਦੇ ਜੰਗਲ ਵੀ ਪਾਰ ਕੀਤੇ, ਪਰ ਮੈਕਸੀਕੋ ਕਾਫੀ ਸਮਾਂ ਬਿਤਾਇਆ, ਜਿੱਥੇ ਕਿ ਹਰ ਮਹੀਨੇ ਇਹ ਪੈਸੇ ਪਾਉਂਦੇ ਰਹੇ, ਹਰ ਮਹੀਨੇ ਰੋਟੀ ਦੇ ਪੈਸੇ ਪਾਉਂਦੇ ਰਹੇ ਤੇ ਜਿੰਨੇ ਵੀ ਉਹ ਡੌਂਕਰ ਆਪਣੇ ਤਰੀਕੇ ਦੇ ਨਾਲ ਉਹਨੂੰ ਰੱਖਦੇ ਸੀ, ਜਿੰਨਾ ਕੁ ਸਮਾਂ ਉਹ ਚਾਹੁੰਦੇ ਸੀ ਉਨਾ ਕੁ ਸਮਾਂ ਪਰਿਵਾਰ ਦੀ ਗੱਲਬਾਤ ਕਰਵਾਉਂਦੇ ਸੀ। ਪਰ ਇੱਕ ਏਜੰਟ ਦੀ ਗ੍ਰਿਫਤਾਰੀ ਹੋਈ ਆ, ਹਾਲੇ ਇੱਕ ਏਜੰਟ ਫਰਾਰ ਹੈ ਤੇ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ ਕਿ ਇਹਨਾਂ ਦੀ ਪ੍ਰਾਪਰਟੀ ਵੀ ਅਟੈਚ ਹੋਵੇ, ਬਾਕੀ ਜਿਹੜੀ ਚੈਨ ਆ ਉਹਨਾਂ ਨੂੰ ਗ੍ਰਿਫਤਾਰ ਕਰਕੇ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਤਾਂ ਅਸੀਂ ਵੀ ਅਪੀਲ ਕਰ ਰਹੇ ਹਾਂ ਪੰਜਾਬ ਦੇ ਲੋਕਾਂ ਨੂੰ, ਪੰਜਾਬੀਆਂ ਨੂੰ ਖਾਸ ਕਰਕੇ, ਜਦੋਂ ਤੁਸੀਂ ਇਸ ਤਰੀਕੇ ਦੇ ਨਾਲ ਤੁਸੀਂ ਬਾਹਰ ਜਾਓਗੇ ਤਾਂ ਖਤਰਾ ਹੋ ਸਕਦਾ, ਤੁਹਾਡੀ ਜ਼ਿੰਦਗੀ ਖਤਰੇ ਦੇ ਵਿੱਚ ਪੈ ਸਕਦੀ ਆ। ਤੁਸੀਂ ਆਪਣੀ ਪੂਰੀ ਪੜਤਾਲ ਕਰੋ, ਜਾਂਚ ਪੜਤਾਲ ਕਰਨ ਤੋਂ ਬਾਅਦ ਹੀ ਇਹ ਫੈਸਲਾ ਲਓ ਕਿ ਅਸੀਂ ਇਸ ਤਰੀਕੇ ਦੇ ਨਾਲ ਉੱਥੇ ਸਹੀ ਸਲਾਮਤ ਜਾ ਸਕਦੇ ਹਾਂ ਜਾਂ ਨਹੀਂ ਜਾ ਸਕਦੇ। ਤੇ ਪਰਿਵਾਰ ਨੇ ਇਨਸਾਫ ਦੀ ਗੁਹਾਰ ਦੀ ਮੰਗ ਕੀਤੀ ਆ। ਸਾਥੀ ਸ਼ਮਸ਼ੇਰ ਸਿੰਘ ਦੇ ਨਾਲ ਕੁਲਦੀਪ ਸਿੰਘ ਭੋਲੇ, Rozana Spokesman ਟੀਵੀ, ਡੇਰਾਬੱਸੀ, ਪਿੰਡ ਸਮਗੌਲੀ।